ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਵਾਂ ਦਾ ਮੇਲਾ ਦਿਖਾਵਾਂਗੇ। ਇੱਥੇ ਲਗਭਗ ਸੱਠ ਤੋਂ ਬਾਹਰ ਗਾਵਾਂ ਇੱਕੋ ਘਰੇ ਫੋਰ ਸੇਲ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ ਤੇ ਐਚ ਐਫ, ਸਾਹੀਵਾਲ, ਜਰਸੀ ਹਰ ਇੱਕ ਪ੍ਰਕਾਰ ਦੀ ਤੇ ਹਰ ਇੱਕ ਰੇਟ ਦੇ ਵਿੱਚ ਇੱਥੇ ਗਾਂ ਅਵੇਲੇਬਲ ਹੁੰਦੀ ਆ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਜੋ ਸਾਹਮਣੇ ਸਟਾਰਟਿੰਗ ਦੇਖੋ, ਨਗੀਨੇ ਕਾਹਦੇ ਟੌਪ ਕਲਾਸ ਖੜੇ ਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਆਪਣੀ ਜਗ੍ਹਾ, ਜਿਹੜੇ ਵੀ ਸੋਚਦੇ ਕਿ ਆਪਾਂ ਫਾਰਮ ਕਰਨਾ, ਬਹਿੜਾ ਲੈਣੀਆਂ, ਸਿੱਧਿਆਂ ਬੰਦੇ ਤੋਂ ਲੈਣੀਆਂ, ਸਿੱਧਿਆਂ ਜਿਹੜਾ ਬੰਦਾ ਤੁਹਾਨੂੰ ਵੇਚਦਾ ਬਿਨਾਂ ਵਿਚੋਲੇ ਤੋਂ, ਸਿੱਧਿਆਂ ਵੀਰ ਨਾਲ ਮਿਲਾਉਣੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਇੱਕ ਵਾਰੀ।
ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਆ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਵੀਰ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਮੈਨੂੰ WhatsApp ਦੇ ਉੱਪਰ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਚਲੀ ਜਾਣੀ ਆ, ਉਹ ਤੇ ਟੱਚ ਕਰਕੇ ਆ ਜੇ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਸ਼ੁਰੂ 'ਚ ਗੱਲ ਕਰਦੇ ਆ ਵੀਰੇ, ਮਾਲ ਬਹੁਤ ਜ਼ਿਆਦਾ ਹੈਗਾ, ਟੋਟਲ ਬਾਹਠ ਨਗ ਹੋਣਗੇ, ਕਿਉਂਕਿ ਵੀਡੀਓ 'ਚ ਕੱਲਾ ਕੱਲਾ ਨਗ ਨਹੀਂ ਦਿਖਾਇਆ ਜਾਣਾ। ਵੈਰਾਈਟੀ ਬਾਈ ਜੀ ਸਾਰੀ A to Z ਆ, ਤੇ ਵੀਡੀਓ ਸਾਰੀ ਦੇਖ ਲਓ, ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਜਾਊਗਾ। ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਜਿਹੜਾ ਆਪਾਂ ਵੀਡੀਓ ਕਵਰ ਕਰ ਰਹੇ ਆ ਬਾਈ ਜੀ, ਇਹ ਜਿਹੜਾ ਆਪਣਾ ਹੈਗਾ ਅੱਠ ਤਰੀਕ ਦਾ ਸ਼ਾਮ ਦਾ ਟਾਈਮ ਆ, ਅੱਜ ਹੀ ਲੋਡ ਕਰਾਂਗੇ ਨੌ ਤਰੀਕ ਨੂੰ ਵੀਰੇ। ਕੱਲ ਨੂੰ ਮੈਂ ਵੀ ਕਿਤੇ ਜਾਣਾਗਾ ਤੇ ਕਰਮ ਵਾਲੀਆਂ ਗਊਆਂ ਬਾਈ ਜੀ ਕੱਲ ਨੂੰ ਰੈਸਟ ਕਰਨਗੀਆਂ, ਤੇ ਦਸ ਤਰੀਕ ਨੂੰ ਵੀਰੇ ਆਪਾਂ ਲਾਟ ਵੇਚਾਂਗੇ। ਦਸ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਬਾਈ ਜੀ, ਦਿਨ ਸੋਮਵਾਰ ਬਣਦਾਗਾ, ਜਾਣੀ ਦੀ ਪਰਸੋਂ ਨੂੰ ਸੋਮਵਾਰ ਨੂੰ ਵੀਰੇ ਸਵੇਰ ਸਾਢੇ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ ਤੇ ਦੁਪਹਿਰ ਦੇ ਦੋ ਵਜੇ ਤੱਕ ਕੰਮ ਚੱਲੂਗਾ ਜੀ। ਕਿਤੇ ਵੀਰੇ ਇਹ ਨਾ ਸੋਚਿਓ ਵੀ ਬਾਹਠ ਨਗ ਆਪਾਂ ਜਾਂ ਸ਼ਾਮ ਨੂੰ ਚੱਲਾਂਗੇ, ਕਿਉਂਕਿ ਬਾਈ ਜੀ ਸਾਡੇ ਕੋਲੇ ਗਾਈਆਂ ਦੇ ਨਗ ਜ਼ਿਆਦਾ ਹੋਣ ਦੇ ਨਾਂ ਤੇ, ਆਪਣਾ ਜਿਹੜਾ ਕੰਮ ਆ ਪੁਰਾਣਾ ਹੋਣ ਦੇ ਨਾਂ ਤੇ ਸਾਡੇ ਵੀਰ ਵੀ ਕਾਫੀ ਮਾਤਰਾ ਦੇ ਵਿੱਚ ਜੁੜੇ ਆ, ਕਿਉਂਕਿ ਸਾਡੇ ਕੋਲੇ ਵੀਰੇ ਸਵੇਰ ਦੇ ਟਾਈਮ ਹੀ ਨੌ, ਦਸ, ਗਿਆਰਾਂ ਵਜੇ ਤੋਂ ਬਾਅਦ ਲੇਟ ਆਉਣ ਦਾ ਫਾਇਦਾ ਨਹੀਂ ਹੁੰਦਾ ਜੀ।
ਕਹਿੰਦਾ ਵਾ ਸਾਢੇ ਅੱਠ ਨੌ ਵਜੇ ਨੂੰ ਬੰਦਾ ਆਵੇ ਤਾਂ ਗੱਲ ਪੱਲੇ ਵਧੀਆ ਪਊ।
ਵਧੀਆ ਪੈਂਦੀ ਆ, ਬਾਕੀ ਊਂ ਤਾਂ ਬਾਹਠ ਨਗ ਆ, ਜਾਣੀ ਇੱਕ ਹਜ਼ਾਰ ਗਿਆਰਾਂ ਵਜੇ ਤੱਕ ਬੜਾ ਨਜ਼ਾਰਾ ਆਊਗਾ ਵੀਰੇ।
ਬਾਹਠ ਨਾਗ ਆਪਣੇ ਘਰੇ ਗੇਟੋਂ ਅੰਦਰ ਮਿਲਣਗੇ।
ਘਰੇ ਆ ਬਾਈ ਜੀ, ਪੰਜਾਹ ਨਗ ਤਾਂ ਆਪਾਂ ਕੈਮਰੇ ਸਾਹਮਣੇ ਕਰਾਂਗੇ, ਬਾਰਾਂ ਬੈੜਾਂ ਵੱਡੀਆਂ ਨੇ, ਉਹ ਇਸ ਤਰ੍ਹਾਂ ਦੀਆਂ ਨੇ, ਕਿਉਂਕਿ ਮਾਲ ਨਮਾਇਆ ਜੇ ਨਹੀਂ ਹੈਗਾ ਇੱਕ ਹਜ਼ਾਰ ਵੀਰੇ ਥੋੜਾ ਜਿਹਾ, ਤੇ ਉਹ ਫਿਰ ਮਾਲ ਕੁਛ ਮਗਰ ਖੜਾ ਹੈਗਾ।
ਸੋ ਵੀਰੋ ਨਾਗ ਜ਼ਿਆਦਾ ਕਿ ਇੱਥੇ ਸਿਰਫ ਉਣੰਜਾ ਨਾਗ ਅੰਦਰ ਹਾਜ਼ਰ ਖੜੇ, ਬਾਕੀ ਬਾਹਰ ਖੜਿਆ, ਜਗ੍ਹਾ ਹੈ ਨਹੀਂ ਬੰਨਣ ਦੀ ਖਾਤਰ, ਪਰ ਨਾਗ ਬਾਹਠ ਮਿਲਣਗੇ।
ਹਾਂਜੀ ਹਾਂ, ਨਾਗ ਆਪਣੇ ਕੋਲ ਬਾਹਰ ਦਾ, ਕੱਲ ਨੂੰ ਕੋਈ ਵੀ ਨਗ ਨਹੀਂ ਵੇਚਦੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ ਫੇਰ ਕਹੇ ਮੈਂ ਖਾਲੀ ਮੁੜ ਗਿਆ, ਕਿਉਂਕਿ ਲਾਟ ਵਾਲੇ ਦਿਨ ਹੀ ਵੇਚਾਂਗੇ ਵੀਰੇ। ਕੋਈ ਵੀ ਨਾ ਕਿਸੇ ਵੀਰ ਨੇ ਇੱਕ ਨੇ ਮੰਗ ਲਿਆ, ਅਸੀਂ ਉਹਦੀ ਇੱਕ ਘੰਟਾ ਵੇਟ ਕਰਦੇ ਹੁੰਦੇ, ਉੱਪਰ ਦੀ ਕਿਸੇ ਵੀਰ ਨੂੰ ਅਸੀਂ ਵੀਰੇ ਮੁੱਲ ਵੀ ਨਹੀਂ ਕਰਦੇਗੇ। ਜਿੰਨਾ ਚਿਰ ਸਾਨੂੰ ਵੀਰ ਹਾਂ ਨਾ ਦਾ ਜਵਾਬ ਨਹੀਂ ਦੇਊਗਾ, ਓਨਾ ਚਿਰ ਅਸੀਂ ਕਿਸੇ ਨੂੰ ਅੱਗੇ ਮੁੱਲ ਨਹੀਂ ਕਰਦੇਗੇ। ਤੇ ਤੁਸੀਂ ਜੋੜਾ ਹੀ ਜਰਸੀ ਦਾ ਕੱਢੋ, ਆਪਾਂ ਨਾਲ ਦੀ ਨਾਲ ਆਪਾਂ ਦੱਸਦੇ ਚੱਲਦੇ, ਨਾਲ ਦੀ ਆਪਾਂ ਕੁਛ ਕੁ ਨਗ ਦਿਖਾਵਾਂਗੇ ਵੀਰੇ। ਵੈਰਾਈਟੀ ਬਾਈ ਜੀ ਕੱਲੀ ਊਂ ਬੋਲਦੇ ਨਹੀਂਗੇ, ਜਿਹੜੀ ਆਪਾਂ ਬੋਲਦੇ ਐਚ ਐਫ ਜਰਸੀ ਸਾਹੀਵਾਲ ਐਰ ਸਰ ਗਰਲੈਂਡੋ, ਉਹ ਬਾਈ ਜੀ ਹੋਣ ਦੇ ਨਾਂ ਤੇ ਬੋਲਦੇ ਆ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਜੇ ਬੋਲਦੇ ਆ ਤਾਂ ਇੱਥੇ ਹੋਣਗੀਆਂ ਵੀਰ ਜੀ।
ਜਿਹੜਾ ਆਪਾਂ ਜੋੜਾ ਬਹਿਣਾ ਦੇਖੀ ਜਾਂਦੇ ਗੱਬਣਾ ਦੋਨੇ ਜੀ।
ਬਿਲਕੁਲ ਵੀਰੇ, ਦੋਨੇ ਸੂਣ ਵਾਲੀਆਂ ਜਰਸੀਆਂ ਊਂ ਜਾਣੀ ਸਾਡੇ ਕੋਲੇ ਬਾਈ ਤੇਈ ਨਗ ਸੂਏ ਹੈਗੇ ਆ, ਬਾਕੀ ਪੰਜ ਚਾਰ ਬੱਚੇ ਕੱਲ ਨੂੰ ਵੀ ਧਰਨਗੀਆਂ ਬੈੜਾਂ ਜੀ, ਪੱਚੀ ਛੱਬੀ ਨਗ ਤਾਜ਼ੇ ਸੂਏ ਹੋ ਜਾਣਗੇ।
ਠੀਕ ਹੈ, ਸੂਈਆਂ ਉਹ ਹੋਣਗੇ ਜਿਹੜੇ ਘਰੇ ਸੂਈਆਂ ਹੋਣਗੀਆਂ,
ਹਾਂ, ਬਾਕੀ ਮਾਲ ਵੀਰੇ ਸਾਰਾ ਹੀ ਪੰਜਾਬ ਦਾ, ਬਾਹਰਲੀ ਗਊ ਕੋਈ ਵੀ ਹੈ ਨਹੀਂਗੀ। ਇਹ ਜਿਹੜੇ ਵੀਰੇ ਜਰਸੀ ਹੈਗੀਆਂ ਬੈੜਾਂ ਆਪਣੀਆਂ ਪੰਜਾਬ ਵਾਲੀਆਂ ਚੰਗੀਆਂ ਬੈੜਾਂ ਨੇ। ਮੈਂ ਬਾਹਲਾ ਦੁੱਧ ਨਹੀਂ ਮੰਨੂਗਾ, ਜਾਨੀ ਵੀਹ ਕਿਲੋ ਵਾਲਾ ਮਾਲ ਹੈਗਾਗਾ। ਮੈਂ ਐਵੇਂ ਕੁਫਰ ਤੋਲਦਿਆਂ ਵੀ ਪੱਚੀ ਦੇਣਗੀਆਂ, ਤੀਹ ਦੇਣਗੀਆਂ ਵੀਰੇ, ਉਹ ਵਾਧੂ ਗੱਲਾਂ ਹੁੰਦੀਆਂ।
ਵੀਹ ਵੀਹ ਦੀ ਐਵਰੇਜ ਹੈ।
ਵੀਹ ਕਿਲੋ ਦੁੱਧ ਜਰਸੀ ਦਾ ਬਹੁਤ ਹੋ ਜਾਣਾ। ਚਲੋ ਊਂ ਤਾਂ ਆਪਣੇ ਕੋਲ ਪੈਂਤੀ ਕਿਲੋ ਵਾਲੀ ਵੀ ਹੁੰਦੀ ਐ, ਐਡੀ ਗੱਲ ਨਹੀਂ ਹੈਗੀ ਗੀ।
ਠੀਕ ਹੈ, ਪਰ ਜਿਹੜੀ ਚੀਜ਼ ਪਤਾ ਵੀ ਵੀਹ ਦੇਣ ਵਾਲੀ ਹੈ ਤਾਂ ਆਪਾਂ ਉਹਨੂੰ ਵੀਹ ਦੱਸਦੀ ਹੈ।
ਬਸ ਵੀਰੇ ਜਿਹੜੀ ਪਤਾ ਵੀ ਅਠਾਰਾਂ ਤੋਂ ਵੀਹ ਵਾਲਾ ਮਾਲ ਆ, ਇੰਨਾ ਹੀ ਦੇਣਾਗਾ, ਐਵੇਂ ਕੁਫਰ ਤੋਲ ਕੇ ਵੇਚ ਲਓ, ਉਹਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਜੀ।
ਹੁਣ ਜਿੱਦੇ ਤਿਆਰ ਹੋ ਗਈ ਫਰਾਟੇ ਤੋਂ, ਇਹ ਪੈਂਤੀ ਵੀ ਕਹਾਊਗੀ ਦਸ ਮਿੰਟ ਦੀ ਖਾਤਰ।
ਬਿਲਕੁਲ ਕਹੂਗੀ ਆ ਲਿਆਓ ਕਾਲੀ ਫਿਰ ਕੱਢੋ, ਤੁਹਾਨੂੰ ਦੱਸ ਦਿਆਂ। ਉਦੋਂ ਅੱਗੇ ਵੀਰੇ ਜੋੜਾ ਸੂਆ ਵਿਆ ਆ ਗਿਆ। ਇਹ ਜਰਸੀ ਪਿਛਲੀ ਵਾਰ ਗੱਭਣ ਸੀਗੀ।
ਕਾਫੀ ਕਲਰ।
ਹਾਂਜੀ, ਛੇ ਦੰਦ ਆ ਵੀਰੇ, ਦੂਜਾ ਸੂਆ ਸੂਈ ਆ। ਇਹ ਕੱਲ ਸੂਈ ਆ ਵੀਰੇ, ਇਹ ਚੌਵੀ ਕਿਲੋ ਤੋਂ ਬੌਲੀ ਤੋਂ ਸਟਾਰਟ ਹੋਈ ਹੈਗੀ। ਇਹ ਬੱਸੀ ਦਾ ਆਪਾਂ ਬੱਤੀ ਤੇਤੀ ਕਿਲੋ ਦੁੱਧ ਜਾਨੀ ਵੀਰ ਦਾ ਪਿਛਲੀ ਵਾਰ ਦਿੱਤਾ ਵਾਗਾ, ਅਸੀਂ ਤਾਂ ਅਠਾਈ ਕਿਲੋ ਮੰਨ ਕੇ ਲਈ ਆ, ਪਰ ਇਹਦਾ ਵਜਾਣੀ ਦੀ ਵੀਰੇ ਦੁੱਧ ਚਵਾ ਦਿਆ, ਕਿਉਂਕਿ ਇਹਦੀ ਬਰੀਡ ਨੇ ਦੁੱਧ ਦੇਣਾ। ਦੇਖੋ ਲੇਵੇ ਤੇ ਵੀਰੇ ਨਾ ਮਰਵਾ ਦਿਓ ਕੈਮਰਾ, ਨਾੜਾਂ ਦੇਖੋ।
ਸੋ ਯਾਰ ਨਾੜਾਂ ਦੇਖੋ,
ਆਪਾਂ ਵੀਰੇ ਮਸ਼ੀਨ ਤੇ ਲੱਗੀ ਆਈ ਆ, ਮਸ਼ੀਨ ਤੇ ਹੀ ਆਪਾਂ ਲਈ ਆ। ਚਲੋ ਉਹਦਾ ਹੱਥੀ ਵੀ ਚੋਣੀ ਆ, ਬੰਦਾ ਚੋ ਸਕਦਾ, ਥਣ ਜਾਣੀ ਦਾ ਬਰਾਬਰ ਜੇ ਦਾ ਹੈਗਾਗਾ।
ਸੋ ਬਰੋ ਨਾੜਾਂ ਦੇਖੋ ਜੇ ਹਵਾਨੇ ਤੇ ਇਦਾਂ ਦੀ ਨਹੀਂ ਜਿਵੇਂ ਅੰਬਾਲੇ ਤੋਂ ਰੇਲ ਜਾਂ ਲੀਹਾਂ ਪਾੜਦੀਆਂ ਹੁੰਦੀਆਂ ਕੋਈ ਕਿੱਧਰ ਉਹਨਾਂ ਵੀ।
ਹਾਂਜੀ, ਬਾਕੀ ਢਿੱਲੋਂ ਵੀਰ ਮਾੜਾ ਨੇੜੇ ਤੋਂ ਮਰਵਾ ਦਿਓ, ਇੰਨਾ ਮਾਲ ਤੋਰਿਆ ਨਹੀਂ ਜਾਣਾ। ਆਜੋ, ਜਿਹੜੀ ਆਹ ਗਊ ਆ ਨਾ ਵੀਰੇ ਉਦੋਂ ਅੱਗੇ ਵਾਲੀ, ਤੋਰੋ ਬੂਟੇ ਵੀਰੇ ਇੱਧਰ ਨੂੰ ਕਰ ਦਿਓ ਇਹਨੂੰ, ਕਿਰਾ ਤੋਰਨ ਦੀ ਲੋੜ ਹੀ ਨਹੀਂ, ਇੱਧਰ ਨੂੰ ਕਰ ਦਿਓ। ਇਹਦੇ ਥੱਲੇ ਵੀਰੇ ਬਾਈ ਕਿਲੋ ਰੈਡੀ ਆ। ਅੱਜ ਸੂਈ ਨੂੰ ਚੌਥਾ ਦੇਣਾ, ਚਾਹੇ ਕੋਈ ਵੀਰ ਆਪਦਾ ਕੰਡਾ ਨਾਲ ਲਿਆਵੇ। ਬਾਈ ਕਿਲੋ ਰੈਡੀ ਆ ਵੀਰੇ, ਭਾਅ ਦੇ ਵਿੱਚ ਦੇਵਾਂਗੇ ਬਿਲਕੁਲ ਜਾਇਜ਼।
ਠੀਕ ਹੈ,
ਉਦੋਂ ਅੱਗੇ ਆਪਾਂ ਉਦਾਂ ਹੀ ਜਾਣਕਾਰੀ ਦੇ ਦਿੰਦੇ ਆ। ਆ ਆ ਗਿਆ ਵੀਰੇ ਬੱਚਾ ਦੋ ਦੰਦ ਗਰਲੈਂਡੋ ਦੇ ਵਿੱਚ, ਇੱਕ ਹਫ਼ਤੇ ਦਾ ਬਾਕੀ ਆ।
ਠੀਕ ਹੈ,
ਇੱਥੇ ਮਾੜਾ ਕੈਮਰਾ ਮਰਵਾ ਦਿਓ। ਇਹ ਦੂਜਾ ਸੂਆ, ਇੱਧਰ ਦੀ ਲਿਆਓ ਮਾੜਾ ਜਿਹਾ ਜੀ। ਦੂਜਾ ਸੂਆ ਸੂਣੀ ਆ ਵੀਰੇ ਗਰਲੈਂਡੋ, ਹਫ਼ਤੇ ਦੀ ਕੱਚੇ। ਦੇਖੋ ਨਾੜਾਂ, ਬਿਲਕੁਲ ਦੇਖੋ ਵੀਰੇ ਨਾੜਾਂ ਦੇਖੋ ਤੁਸੀਂ।
ਇਹਦਾ ਮਾਝੀ ਬੰਨੀ ਬੈਠੇ।
ਬਾਕੀ ਉਦਾਂ ਦਾ ਮਾਲ ਨਹੀਂ, ਦੇਖੋ ਠੰਡੀਆਂ ਸੀ। ਆਹ ਦੇਖੋ ਵੀਰੇ, ਮਰਵਾ ਦਿਓ ਇੱਧਰ ਮਾੜਾ ਕੈਮਰਾ ਦੇਖੋ।
ਸੋ ਵੀਰੋ ਬਰਫ਼ ਦੀ ਛਿੱਲੀ ਯਾਰ, ਕਿਆ ਬਾਤ ਆ,
ਹਾਂ, ਇਹ ਉਦਾਂ ਨਹੀਂ ਵੀ ਆਪਾਂ ਮਾਲ ਦੂਜਾ ਲਾ ਦਿਆਂਗੇ। ਤੇ ਆਹ ਬੈੜ ਦੇਖ ਸਕਦੇ ਹੋ ਵੀਰ ਜੀ, ਆਹ ਦੇਖੋ ਥਣ ਲੇਵੇ ਵਾਲੀ ਬੈੜ।
ਗੁੱਲੇ ਵਾਲਾ ਥਣ ਜਮਾ
ਕਿਉਂ ਕੱਲੀ ਕੱਲੀ ਗਊ ਵੀਰੇ ਆਪਾਂ ਤੋੜ ਕੇ ਨਹੀਂ ਦਿਖਾ ਸਕਦੇ। ਪਲੂਣ ਬੈੜਾਂ ਵੀਰੇ ਘੱਟੋ ਘੱਟ ਇੱਕ ਸਾਡੇ ਫਾਰਮ ਦੇ ਵਿੱਚ ਚੌਦਾਂ ਜਿਹੜੀਆਂ ਹੈਗੀਆਂ ਪਲੂਣ ਬੈੜਾਂ ਨੇ, ਖੀਰੀਆਂ ਦੋਂਦੀਆਂ ਚੌਗੀਆਂ ਪਲੂਣ।
ਭਲੂਣ ਬਹਿਣਾ।
ਆਹ ਬੱਚੀ ਵੀ ਵੀਰੇ ਪਹਿਲਾ ਸੂਆ ਆ ਗਈ ਹੈ, ਬਿਲਕੁਲ ਦੋ ਦੰਦ ਬੱਚਾ ਵੀਰੇ, ਇੱਕ ਹਫ਼ਤੇ ਦੀ ਬਾਕੀ ਹੈ। ਦੇਖੋ ਥਣ ਲੇਵਾ ਥੋੜਾ ਤੋੜ ਦਿਆ ਕਰੋ ਵੀਰ ਬਣਿਆ, ਜੋੜਾ ਸਾਰਿਆਂ ਦਾ ਕੱਢੋ ਬੜਾ ਜਲਦੀ ਆਓ ਵੀਰ ਬਣਿਆ। ਬਾਕੀ ਆਪਾਂ ਵੀਰੇ ਇੱਕ ਗੱਲ ਦੱਸ ਦੇਣਾ, ਆਪਣੇ ਕੋਲੇ ਨਾ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਬ ਮਸ਼ੀਨਾਂ ਨੇ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਆ ਵੀਰੇ ਕ੍ਰੈਡਿਟ ਕਾਰਡ ਦੀ, ਉਹ ਵੀ ਤੁਹਾਨੂੰ ਗਊਆਂ ਦੇ ਕੇ ਟਰਾਂਸਪੋਰਟ ਦਾ ਕਿਰਾਇਆ ਕੱਟ ਕੇ ਵੀ ਵੀਹ ਪੰਜਾਹ ਹਜ਼ਾਰ ਦੀ ਨਗਦ ਲੋੜ ਉਹ ਵੀ ਵੀਰੇ ਤੁਹਾਨੂੰ ਦਿੱਤਾ ਜਾਊਗਾ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ ਤੇ ਕਿਸ਼ਤਾਂ ਬਣਦੀਆਂ ਨੇ ਵੀਰ ਜੀ।
ਠੀਕ ਹੈ, ਸੁਵਿਧਾ ਸਾਰੀ ਆਪਣੇ ਕੋਲ।
ਹੈਗੀ ਆ ਵੀਰੇ, ਬਿਲਕੁਲ ਹੈਗੀ ਆ ਜੀ।
ਤੇ ਅੱਗੇ ਐਰ ਸਾਰਾ ਜੋੜਾ ਹੈ, ਕਿਹੜਾ ਕਿਹੜਾ ਸੂਆ ਸੂੰਦੀ ਹੈ ਜੀ?
ਵੱਡੇ ਵੀਰੇ ਸੂਆ ਦੋਨੇ ਦੂਜਾ ਸੂਨੀਆਂ ਨੇ, ਆਹ ਚਾਰ ਦੰਦ ਆ ਜੀ, ਤੇ ਜਿਹੜੀ ਆ ਬੈੜ ਆ ਛੇ ਦੰਦ ਆ ਵੀਰੇ। ਆਹ ਬੈੜ ਤਕਰੀਬਨ ਮੰਨ ਕੇ ਚੱਲ ਪੰਜ ਸੱਤ ਦਿਨ ਦੇ ਵਿੱਚ ਬੱਚਾ ਧਰੂਗੀ, ਉਹ ਵੀਰੇ ਦਸ ਤੋਂ ਬਾਰਾਂ ਦਿਨ ਪਾਜੂ। ਵੱਡੇ ਕੱਦ ਵੇਲ ਦੇ ਵਿੱਚ ਹੈਗੀਆਂ।
ਜਿੰਦ ਜਾਨ ਵਾਲੀਆਂ ਬੈੜਾਂ ਨੇ, ਥਣ ਲੇਵਲੀਆਂ ਦੇਖ ਸਕਦੇ ਹੋ, ਇਹਨੂੰ ਤੋੜ ਦਿਓ ਸਰਪੰਚ ਵੀਰ। ਦੇਖੋ ਜੀ, ਦੇਖੋ ਨਾੜਾ ਨੂੜਾ ਵੀਰੇ, ਥਣ ਲੇਵਾ ਇਹ ਯਾਨੀ ਆਮ ਜਿਵੇਂ ਉਹ ਕਹਿੰਦੇ ਆਪਾਂ ਯਾਰ ਸਿਰ ਦਾ ਵੀ ਜੋੜਾ ਹੈਗਾ ਵੀਰੇ।
ਸੋ ਬ్రో ਬਹਿੜਾ ਯਾਰ, ਯਾਰ ਸਰ ਕਿਆ ਬਾਤਾਂ, ਥਣ ਗੁੱਲੇ ਵਾਲੇ ਜਮਾ, ਹੱਥੀ ਚਵਾਈ ਵਾਲੇ ਹਨਾ, ਨਜ਼ਾਰੇਦਾਰ ਦੁੱਖ ਤੋੜੂ ਬਹਿੜਾ ਜਮਾ ਯਾਰ।
ਜਦੋਂ ਤੁਸੀਂ ਜਿਹੜੇ ਵੀਰਾਂ ਨੇ ਸਾਡੇ ਕੋਲ ਆਉਣਾ, ਉਹਦਾ ਨਾਲ ਇੱਕ ਬੰਦਾ ਪਾਰਖੂ ਲਾਜ਼ਮੀ ਲਿਆਉਣ। ਇੱਥੇ ਆ ਕੇ ਸਿੱਸੋਪਨ ਦੇ ਵਿੱਚ ਪੈਣਗੇ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ, ਕਿਉਂਕਿ ਵੀਰੇ ਸਾਡੇ ਕਹਿਣ ਨਾਲ ਗੱਲ ਨਹੀਂ ਬਣਨੀਗੀ। ਕੱਲੀ ਕੱਲੀ ਬਾਈ ਜੀ ਚੜ੍ਹਦੀ ਤੋਂ ਚੜ੍ਹਦੀ ਮਿਲੂਗੀ ਪ੍ਰਮਾਤਮਾ ਦੀ ਕਿਰਪਾ ਸਦਕਾ।
ਸੱਠ ਗਾਵਾਂ ਲਿਆਂਦੀਆਂ, ਪੰਜ ਸੌ ਗਾਂ ਦੇਖ ਕੇ ਲਿਆਂਦੀ ਆ।
ਦੇਖ ਕੇ ਲੈਂਦੇ ਆ। ਬਾਕੀ ਵੀਰੇ ਉਹ ਕੋਈ ਵੀ ਗਾਂ ਨਹੀਂ ਹੈਗੀ, ਇਹਦੇ ਵਿੱਚੋਂ ਘੱਟੋ ਘੱਟ ਵੀਰੇ ਤੇਤੀ ਬਹਿੜਾਂ ਤੇਤੀ ਬਹਿੜਾਂ ਦਾ ਬਾਇਓਡਾਟਾ ਆ ਚੁੱਕਿਆ ਜਿਹੜੀਆਂ ਫਾਰਮ ਦੇ ਵਿੱਚੋਂ ਲਈਆਂ, ਕਹਿੰਦੇ ਕਹਾਉਂਦੇ ਫਾਰਮ ਦੇ ਵਿੱਚੋਂ। ਚਾਲੀ ਕਿੱਲੇ ਤੋਂ ਵੀ ਰੈਡੀ ਬੈੜ ਚੱਲ ਰਹੀ ਆ ਆਪਣੇ ਕੋਲੇ, ਯਾਨੀ ਕਿ ਅੱਜ ਚੌਥੇ ਪੰਜਵੇਂ ਦਿਨ ਦੀ ਸੂਈ ਵੀ ਪੰਜਾਹ ਦੇ ਲਵੇ ਤੱਕ ਵੀ ਕਿਸੇ ਨੇ ਗਊ ਲੈਣੀ ਆ ਉਹ ਵੀ ਮਿਲੂਗੀ ਵੀਰੇ। ਉਦਾਂ ਤੁਹਾਨੂੰ ਦਿਖਾ ਦਈਏ, ਸਾਰੀਆਂ ਨਹੀਂ ਤੋੜ ਸਕਦੇ, ਪਲੂਣ ਬੱਸੀਆਂ ਤੇ ਹੋ ਜਾਵੇ ਅੱਗੇ। ਆਹ ਬੈੜ ਦੇਖ ਸਕਦੇ ਹੋ ਵੀਰੇ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਬਾਕੀ ਆ ਬਾਈ ਜੀ। ਦੇਖੋ ਥਣ ਲੇਵਾ, ਯਾਨੀ ਦੀ ਪੱਚੀ ਤੀਹ ਲੀਟਰ ਪੈਂਤੀ ਲੀਟਰ ਤੱਕ ਆਮ ਬਾਈ ਜੀ ਵਾਧੂ ਮਾਲ ਹੈਗਾਗਾ।
ਸੋ ਬ్రో ਸੋ ਬ్రో ਬਹਿੜਾ ਦੇਖੋ ਯਾਰ, ਦੇਖ ਕੇ ਭੁੱਖ ਲੈਂਦੀ ਆ ਜਮਾ, ਕਿਆ ਬਾਤਾਂ। ਤੇ ਜਿਵੇਂ ਕੋਟ ਪੈਂਟ ਸਵਾਉਣਾ ਤਾਂ ਮੁਕਤਸਰ ਜਾਓ ਤੇ ਗਾਂ ਲੈਣੀ ਤਾਂ ਸੀਨੇ ਵਾਲਾ ਆਓ ਇੱਥੇ ਜਮਾ। ਉਹ ਗੱਲ ਆ ਵੀ ਇੱਥੇ ਵੈਰਾਈਟੀ ਸਾਰੀ ਮਿਲ ਜਾਂਦੀ, ਮਿਲਦੀ ਭਾਅ ਸਾਰਾ ਵੀਰੇ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਬਾਈ ਜੀ ਸਾਰੀ ਵੈਰਾਈਟੀ ਆ। ਵੈਰਾਈਟੀ ਦੇਖੋ ਵੀਰੇ, ਜਦੋਂ ਐਡਾ ਮਾਲ ਵੇਚਣਾ, ਕਿਉਂਕਿ ਨਫਾ ਬਾਈ ਜੀ ਜਾਇਜ਼ ਹੋਣ ਦੇ ਨਾਂ ਤੇ ਦੋ ਤਿੰਨ ਹਜ਼ਾਰ ਜਿਹੜੇ ਤਾਂ ਆਪਾਂ ਕਹਿੰਦੇ ਨੇ ਵੀ ਸਾਡੇ ਕੋਲੇ ਬਾਈ ਜੀ ਜੌਹਰੀ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ, ਜੌਹਰੀ ਉਹ ਵੀ ਬੈਠੇ, ਇੱਧਰ ਵੀ ਜੌਹਰੀ ਬੈਠੇ ਵੀਰੇ। ਦੋ ਗੱਡੀਆਂ ਸੁਬਾਹ ਨਿਕਲ ਜਾਂਦੀਆਂ, ਬਾਹਰ ਕੈਮਰਾ ਮਰਵਾ ਦਿਓ, ਜਿਹੜੀਆਂ ਗਾਈਆਂ ਲਾਉਣ ਵਾਲੀਆਂ ਗੱਡੀਆਂ ਵੀਰੇ ਲਾਈਨ ਲੱਗੀ ਪਈ ਆ ਦੂਰ ਤੱਕ, ਜਿਵੇਂ ਅੱਜ ਵੀ ਮੇਲਾ ਹੁੰਦਾਗਾ ਇਸ ਤਰ੍ਹਾਂ ਹੁੰਦਾ। ਇੰਨਾ ਮਾਲ ਵੀਰੇ ਐਵੇਂ ਨਹੀਂ ਇਕੱਠਾ ਹੁੰਦਾ ਵੀ ਮੈਂ ਇਕੱਲਾ ਇਕੱਠਾ ਕਰ ਦੂੰਗਾ। ਜਿਹੜੀ ਆਹ ਬੈਡ ਆ ਵੀਰੇ ਮਾੜਾ ਕੱਢ ਦਿਓ ਯਾਰ, ਤਿੰਨੇ ਚਾਰੇ ਤੋਰੋ ਆ, ਸਹੀ ਨੇ ਮੈਟੋ ਮੈਟੀ ਤੋਰੋ। ਆ ਜਾਓ ਮੜੇ, ਸਾਰੀਆਂ ਕੱਢ ਦਿਓ ਯਾਰ ਤਿੰਨੇ ਚਾਰੇ
ਸੋ ਬ్రో ਬਹਿੜਾ ਦੇਖੋ ਯਾਰ, ਕਿਆ ਪਤਾ ਸਾਂਟ ਸਾਂਟ ਕੇ ਲਿਆਂਦੀਆਂ ਵੀ ਆ ਤੇ ਬਾਕੀ ਸੱਠ ਸੱਠ ਬਾਹਠ ਬਾਹਠ ਬਹਿੜਾ ਇੱਕ ਥਾਂ ਤੇ ਇਕੱਠੀਆਂ ਖੜੀਆਂ। ਜੇ ਆਪਾਂ ਮੰਨ ਕੇ ਚੱਲੀਏ ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਦੇ ਮਾਰਜਨ ਤੇ ਆਪਾਂ ਕੰਮ ਕਰੇ, ਚਾਰ ਦਾ ਮੰਨ ਲਓ ਮਾਰਜਨ ਆਪਣਾ, ਚਾਰ ਹਜ਼ਾਰ ਦਾ ਬੰਦਾ ਤੇਲ ਹੀ ਫੂਕਦੇ ਪਸ਼ੂ ਲੱਭਣ ਲੱਗਿਆ।
ਵੀਰੇ। ਬਿਲਕੁਲ ਵੀਰੇ, ਨਾਲੇ ਇਦਾਂ ਦਾ ਫਾਰਮ ਦੇ ਵਿੱਚ ਨਹੀਂ ਬੰਦੇ ਵੜਨ ਦਿੰਦੇ। ਅਗਲਾ ਕਹਿੰਦਾ ਨਾ ਵੀ ਸੀਨੀਅਰ ਦਾ ਫਾਰਮ ਤੇ ਲਾਉਂਦਾ। ਦੇਖੋ ਵੀਰੇ ਵੀ ਇਹ ਫਾਰਮ ਵਾਲੀਆਂ ਕਿ ਕੀ ਨੇ ਆ ਫਾਰਮ ਵਾਲੀਆਂ। ਆ ਵੀ ਕੱਢੀ ਇੱਕ ਮਿੰਟ ਵੀਰੇ, ਆਹ ਬੈਡ ਕੱਚੀ ਆ ਹਜੇ, ਕੋਈ ਕਿਸੇ ਨੂੰ ਵੀਰੇ ਇਹ ਨਹੀਂ ਸਾਈਡ ਸੱਪੇ ਦੀਆਂ, ਬਿਲਕੁਲ ਪੱਧਰ ਨੇ। ਕੋਈ ਬੈਡ ਪਲੰਚ ਆਹ ਨਾਰਮਲ ਬੈਡ ਆ, ਇਹ ਆਮ ਆ। ਉਹ ਦੁੱਧ ਨੂੰ ਖਰੀ ਆ ਵੀਰੇ, ਤੇਈ ਚੌਵੀ ਕਿਲੋ ਹੀ ਬਣਨੇ ਨੇ।
ਠੀਕ ਹੈ,
ਆਹ ਵੱਛੀ ਆ ਗਈ ਵੀਰੇ, ਦੋ ਦੰਦ ਦੇਖੋ। ਆਹ ਵੱਛੀ ਵੀ ਵੀਰੇ ਦੋ ਦੰਦ ਆ ਗਈ। ਆਹ ਵੱਛੀ ਵੀ ਦੋ, ਤਿੰਨੋਂ ਦੋ ਦੋ ਦੰਦ ਆ ਗਈ। ਉਹ ਛੇ ਦੰਦ ਚੱਲ ਰਹੀ ਆ ਅੱਗੇ, ਆਹ ਦੇਖ ਸਕਦੇ ਹੋ।
ਆਹ ਗੱਲ ਆ, ਪਾਸੇ ਹਟ ਜਾ ਗੋਰੀ, ਇਹ ਨਹੀਂ ਸਾਡੀ ਰੇਲ ਗੱਡੀ ਆਈ ਹੈ ਨਾ।
ਇਹ ਰੇਲ ਗੱਡੀ ਆ ਵੀਰੇ, ਇੱਥੇ ਬਾਬੇ ਨਾਨਕ ਦੀ ਕਿਰਪਾ ਬਾਈ ਜੀ, ਭਰਾਵਾਂ ਦਾ ਪਿਆਰ ਮਿਲੀ ਜਾਂਦਾਗਾ। ਬਾਕੀ ਇੱਥੇ ਕੁਛ ਨਹੀਂ ਹੈਗਾ ਵੀਰੇ, ਠੀਕ ਹੈ ਨਾ। ਸਿਆਣਿਆਂ ਦੀ ਕਹਾਵਤ ਆ ਵੀ ਲੰਮਾ ਸਮਾਂ ਚੱਲਣਾ ਤਾਂ ਬਾਈ ਜੀ ਇੱਕ ਤੋਂ ਇੱਕ ਹੀ ਕਰ ਲਓ, ਜ਼ਿਆਦਾ ਮੂੰਹ ਅੱਡਾਂਗੇ ਵੀਰੇ ਮੱਖੀਆਂ ਪੈਣਗੀਆਂ, ਤੁਹਾਨੂੰ ਪਤਾ ਜਦੋਂ ਫਿਰ ਫਿਰ ਬੰਦਾ ਲੰਮਾ ਸਮਾਂ ਨਹੀਂ ਚੱਲਦਾਗਾ। ਜਦੋਂ ਕਿਸੇ ਕਿੱਤੇ ਦੇ ਵਿੱਚ ਵੀ ਵੀਰੇ ਨਾਂ ਬਣਾਉਣਾ ਹੋਵੇ ਤੇ ਹਾਈ ਲੈਵਲ ਤੇ ਚੱਲਣਾ ਹੋਵੇ, ਭਰਾਵਾਂ ਦਾ ਪਿਆਰ ਮਿਲਦਾ ਹੋਵੇ, ਉੱਥੇ ਬਾਈ ਜੀ ਫਿਰ ਬਾਹਲੀਆਂ ਗੱਲਾਂ ਸੋਚ ਕੇ ਚੱਲਿਆ ਜਾਂਦਾਗਾ। ਕੱਲਾ ਪੈਸਾ ਨਹੀਂ ਮੁੱਖ ਹੁੰਦਾ, ਪੈਸਾ ਤਾਂ ਵੀਰੇ ਦੁਨੀਆ ਹੀ ਕਮਾਈ ਜਾਂਦੀ ਆ।
ਬਾਕੀ ਜਿਹੜੀਆਂ ਗਊਆਂ ਲੱਗੀਆਂ, ਅਗਲਾ ਕਹਿੰਦਾ ਸੀਨੀ ਵਾਲੇ ਮੜੇ ਕੱਢਿਓ, ਹੋਰ ਕੱਢੋ ਦਵਾ ਦਵ, ਆਹ ਸੂਈ ਵੀ ਤੋੜ ਦਿਓ। ਅਗਲਾ ਕਹਿੰਦਾ ਸੀਨੀ ਵਾਲੀ ਆ, ਪੰਜਾਹ ਸੱਠ ਗਾਈਆਂ ਚਾਰ ਘੰਟਿਆਂ ਦੇ ਵਿੱਚ ਵੇਚ ਕੇ ਕੁਰਸੀ ਦੇ ਪਾਸੇ ਬਹਿ ਗਿਆ। ਉਹ ਬਾਈ ਜੀ ਇਸ ਤਰ੍ਹਾਂ ਦੇ ਗਾਈਆਂ ਦੇ ਪੁੱਤ ਵਿਕਦੇ ਆ, ਲੀਲੀਆਂ ਫੀਲੀਆਂ ਨਹੀਂ ਵਿਕਦੀਆਂ ਵੀਰ।
ਉਧਰ ਆਹ ਦੇਖੋ ਯਾਰ ਬੈੜ, ਕਿਆ ਬਾਤ ਆ ਯਾਰ, ਫੜ ਫੜ ਬੰਦੇ ਨੂੰ ਥੱਲੇ ਬਿਠਾਉਂਦੇ ਆ। ਜਿਹਨੇ ਗਾਂ ਨਹੀਂ ਵੀ ਲੈਣੀ ਹੈ ਨਾ, ਕਦੇ ਸੋਚ ਜਾਣੀ ਵੀ ਗਾਂ ਅਸੀਂ ਰੱਖਣੀ ਨਹੀਂ ਘਰੇ, ਉਹਨੂੰ ਵੀ ਨਸ਼ਾ ਕਰੂਗੀ ਗਾਂ।
ਬਾਈ ਜੀ ਇਹ ਇਹ ਜਿਹੜੀ ਗਊ ਆ, ਇਹ ਬਾਰਾਂ ਵਜੇ ਸੂਈ ਆ, ਦਾ ਪੰਜ ਤੋਂ ਛੇ ਕਿਲੋ ਬੌਲਾ ਕੱਢਿਆ ਬਈ ਆ।
ਲੇਵਾ ਦੇਖੋ,
ਸਾਡੇ ਨਾਲ ਕੋਈ ਵੀ ਬੰਦਾ ਸਾਈ ਲਾ ਲੇ ਵੀਰੇ, ਮੈਂ ਇਹਦਾ ਜ਼ਿਆਦਾ ਨਹੀਂ ਕਹਿੰਦਾ ਵੀਰੇ, ਪੈਂਤੀ ਤੋਂ ਅਠੱਤੀ ਕਿਲੋ ਦੁੱਧ ਤੋਲ ਕੇ ਦੇਊਂਗਾ ਕੰਡੇ ਤੇ, ਕਿਲਮਾਂ ਦੇ ਵਿੱਚ ਨਾਲੇ ਲੀਟਰਾਂ ਦੇ ਵਿੱਚ ਨਹੀਂ ਵੀਰੇ।
ਸੋ ਲੇਵਾ ਦੇਖੋ ਯਾਰ, ਕਿਆ ਬਾਤ ਆ। ਜਿਹੜੀਆਂ ਸਾਰੇ ਇਹ ਬਹਿੜਾ ਖੜੀਆਂ, ਇਹਨਾਂ ਨੇ ਵੀ ਇਦਾਂ ਬਣਨਾ ਜੋ ਟਾਈਮ ਤੇ ਆ ਗਿਆ ਦੇ ਵਿੱਚ।
ਬਾਈ ਜੀ ਕੱਚੀਆਂ ਬੱਸੀਆਂ ਨੇ, ਚੜ੍ਹਦੀ ਚੜ੍ਹਦੀ ਆ ਗਈ, ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਵੀਰੇ, ਪਲੂਣ ਬੱਛੀ ਨਹੀਂ ਬਣ ਜਾਂਦੀ। ਜਿਹੜੀ ਇਹ ਗੱਲ ਕਹਿੰਦੇ ਆ ਵੀਰੇ, ਕੋਈ ਗੱਲ ਹੋਣ ਦੇ ਨਾਂ ਤੇ ਕਹਿੰਦੇ ਆ, ਕਿਉਂਕਿ ਜਿਹੜੇ ਗਾਈਆਂ ਦੇ ਪੁੱਤ ਆ ਬਾਈ ਜੀ, ਉਹ ਤਾਂ ਇਸ ਤਰ੍ਹਾਂ ਹੀ ਖੜ ਕੇ ਵੀਰੇ ਦਿਸਦੇ ਹੈਗੇ, ਕਿਉਂਕਿ ਸਿਆਣੇ ਦੀ ਕਹਾਵਤ ਆ ਵੀ ਲਾਲ ਤਾਂ ਰੂੜੀਆਂ ਦੇ ਵਿੱਚ ਦਗਦੇ ਨੇ
ਸੋ ਇਹ ਤਾਂ ਬਾਹਲੇ ਮੰਨ ਕੇ ਜਾਂ ਨਵਾਈਆਂ ਧਵਾਈਆਂ ਹੀ ਨਹੀਂ, ਇਹਨਾਂ ਮਾਲ ਤੋਂ ਨਵਾਇਆ ਹੀ ਨਹੀਂ ਜਾਂਦਾ,
ਵੀਰੇ, ਨਮਾਇਆ ਨਹੀਂ ਜਾਂਦਾ। ਉਹ ਵਿੱਚ ਬੰਦੇ, ਚਲੋ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਮਾੜਾ ਹੁੰਦਾਗਾ, ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਵੀਰੇ ਗਊ ਸ਼ਿੰਗਾਰਨ ਤੇ ਹੀ ਲਾ ਦਿੰਦੇ ਹੈਗੇ।
ਖਰਚਾ ਪੈ ਜਾਂਦਾ ਨਾ ਉਹਦਾ ਗਾਹਕ ਦੇ ਫਾਇਦਾ।
ਹਾਂ, ਉਹ ਕੀ ਫਾਇਦਾ ਵੀਰੇ, ਉਹ ਸ਼ਿੰਗਾਰ ਕੇ ਆਪੇ ਗਊ ਤੇ ਖਰਚਾ ਪੈਣਾ, ਟਰਾਂਸਪੋਰਟ ਕੱਲੀ ਨੂੰ ਲਿਆਉਣੇ ਤੇ ਹੀ ਪੈਣਾਗਾ। ਫਿਰ ਵਿੱਚ ਬੰਦੇ ਦੋ ਦੋ ਹਜ਼ਾਰ ਦਾ ਤੇਲ ਲੱਭਣ ਤੇ ਲਾ ਦਿੰਦੇ ਆ ਵੀਰੇ। ਅਸੀਂ ਕਿਤੇ ਗਊ ਤੇ ਤੇਲ ਨਹੀਂ ਪਾਇਆਗਾ, ਕਿਤੇ ਲੇਬਰ ਦਾ ਖਰਚਾ ਨਹੀਂ ਪਾਉਂਦੇ ਵੀਰੇ, ਵੀ ਖੇਤੀ ਕਰਦੇ ਆ ਨਾਲ, ਖਰਚਾ ਜਿੰਨਾ ਬਚਾ ਸਕੀਏ ਓਨਾ ਬਚਾਉਣੇ ਆ ਵੀਰੇ।
ਜੈ ਗੱਲ
ਇਹ ਐਵੇਂ ਨਹੀਂ, ਕਿਉਂਕਿ ਜਿਹੜੀ ਦੁਨੀਆ ਸਾਡੇ ਕੋਲੇ ਵੀਰੇ ਆਉਂਦੀ ਆ, ਕਿਸੇ ਗੱਲ ਹੋਣ ਦੇ ਨਾਂ ਤੇ ਆਉਂਦੀ ਆ, ਇਹ ਤਾਂ ਹੈ ਨਹੀਂ ਵੀ ਕੋਈ ਜਾਣੀ ਦੀ ਕੋਈ ਉਦਾਂ ਹੀ ਆਈ ਜਾਂਦੇ ਆ ਕਿ ਕੋਈ ਇੱਥੇ ਜਾਣੀ ਦੀ ਵੀਰੇ। ਕਿਉਂਕਿ ਜੇ ਕੋਈ ਗੱਲਬਾਤ ਹੈਗੀ ਆ, ਸਾਡੇ ਕੋਲ ਦਸ ਬੰਦੇ ਨਿਜਾਨ ਆ ਜਾਣਗੇ, ਵੀਹ ਆ ਜਾਣਗੇ, ਸੌ ਆ ਜੂ ਵੀਰੇ। ਊਂ ਤਾਂ ਤੀਜੀ ਪੀੜ੍ਹੀ ਆਪਣੀ ਇਸ ਕੰਮ ਦੇ ਵਿੱਚ ਹੈਗੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ। ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀਰੇ ਜਿਹੜੀ ਆਪਾਂ ਸੋਸ਼ਲ ਮੀਡੀਆ ਯੁੱਗ ਦੇ ਵਿੱਚ ਇੱਥੇ ਆਪਾਂ ਚ ਉਤਰੇ ਹੋਏ ਆ, ਤੇ ਸਾਨੂੰ ਜਿਹੜੇ ਵੀਰਾਂ ਦੇ ਆਪਾਂ ਜਾਣੀ ਆਪਾਂ ਨੂੰ ਜਾਣਦੇ ਆ, ਤੇ ਉਹ ਵੀਰੇ ਕਿਸੇ ਨਾਲ ਗੱਲ ਤੋਂ ਜਾਣਦੇ ਆ, ਤੇ ਸਾਡੇ ਮੂੰਹੋਂ ਗੱਲਾਂ ਨਹੀਂ ਸੋਹਣੀਆਂ ਲੱਗਦੀਆਂ ਗੀਆਂ
ਦੋ ਹਜ਼ਾਰ ਉੱਨੀ ਦੇ ਵਿੱਚ, ਇੱਕੀ ਦੇ ਵਿੱਚ ਮੈਨੂੰ ਗੱਲ ਕਹੀ ਸੀ ਵੀ ਘਰ ਘਰ ਗਾਂ ਹੋ ਜੂ, ਸੁਪਨਾ ਪੂਰਾ ਹੋ ਗਿਆ ਲੱਗਦਾ।
ਵੀਰੇ। ਤੁਹਾਨੂੰ ਕਿਹਾ ਸੀਗਾ ਵੀ ਜਿਹੜਾ ਸਾਡਾ ਦੋ ਹਜ਼ਾਰ ਵੀਹ ਦਾ ਸੀਜ਼ਨ ਆ ਹਰ ਪਿੰਡ ਦਾ ਗਾ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਇਹ ਲੈ ਕੇ ਚੱਲੇ ਸੀਗੇ ਵੀ ਜਿਹੜੀ ਜਰਸੀ ਜਾਂ ਕੋਈ ਵੀ ਹਰ ਘਰ ਗਾਂ, ਉਹ ਗੱਲ ਵੀਰੇ ਬਿਲਕੁਲ ਪੱਕੀ ਹੈਗੀ ਆ। ਸਾਨੂੰ ਕੋਈ ਵੀ ਵੀਰ ਕਹਿ ਸਕਦਾ ਵੀ ਸਾਡੇ ਪਿੰਡ ਤੇਰੀ ਨਹੀਂ ਗਊ ਆਈਗੀ, ਸਾਡੇ ਕੋਲੇ ਬਿੱਲ ਬੁੱਕਾਂ ਪਈਆਂ ਵੀਰੇ, ਹਰ ਪਿੰਡ ਦੇ ਵਿੱਚ ਗਊ ਚਲੀ ਗਈ ਹੈਗੀ।
ਕੋਈ ਵੀ ਕਹਿੰਦਾ ਭਾਵੇਂ ਇੱਕ ਆਪਾਂ ਡੈਮੋ ਦਿੰਦੇ, ਕੋਈ ਵੀ ਕੰਮ ਕਰਦੇ ਪੰਜ ਸਾਲਾਂ 'ਚ ਰਿਜ਼ਲਟ ਉਹਦਾ ਆਉਂਦਾ।
ਹਾਂ, ਉਹ ਮਾੜੀ ਜਰਸੀ ਲਿਆਓ ਕੱਢ ਕੇ। ਬਿਲਕੁਲ ਵੀਰੇ ਰਿਜ਼ਲਟ ਆਉਂਦਾਗਾ। ਸਾਡੇ ਕੋਲੇ ਕਿਸੇ ਵੀਰ ਨੇ ਗੱਭਣ ਬੈਠ ਲੈਣੀ ਆ ਵੀਰੇ, ਇਹ ਲੋਕਾਂ ਵਾਂਗੂ ਗੱਲ ਨਹੀਂ ਵੀ ਸਾਡਾ ਜੀ ਅਸੀਂ ਤਾਂ ਗੱਭਣ ਦਾ ਚਾਲੀ ਕਿਲੋ ਬੋਲ ਦਿਓ। ਸਾਡੇ ਨਾਲ ਵੀਰ ਸਾਈ ਲਾ ਲੇ, ਸੂਈ ਤੋਂ ਲਿਜਾ ਸਕਦੇ ਆ। ਇੱਕ ਐਂਡ ਤੇ ਗੱਲ ਲਾਜ਼ਮੀ ਕਹਿੰਦਾ ਵੀਰੇ, ਸਾਡੇ ਫਾਰਮ ਤੇ ਆਉਣਾ, ਬਾਹਰੋਂ ਦੋ ਦਿਨ ਪਹਿਲਾਂ ਰੇਟ ਪਤਾ ਕਰ ਲਿਓ ਵੀਰ ਜੀ, ਤੁਹਾਨੂੰ ਇਹ ਚੀਜ਼ ਦੇ ਬਾਰੇ ਨੌਲੇਜ ਹੋਣੀ ਜ਼ਰੂਰੀ ਆ। ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊ, ਅਸੀਂ ਬਾਹਲੀ ਗੱਲ ਨਹੀਂ ਕਹਿੰਦੇ।
ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਣਾ ਹੀ ਹੋਣਾਗਾ, ਕਿਉਂਕਿ ਸਾਨੂੰ ਵੀਰੇ ਆਪਦੇ ਰੇਟ ਤੇ ਮਾਣ, ਇਸ ਕਰਕੇ ਗੱਲ ਕਰਦੇ ਆ। ਇੱਕ ਤਾਂ ਉਦਾਂ ਨਹੀਂ ਕੱਲੀਆਂ ਗੱਲਾਂ ਕਹੀ ਜਾਂਦੇਗੇ
ਪਹਿਲੀ ਗੱਲ ਤਾਂ ਆਪਾਂ ਜਦੋਂ ਪਸ਼ੂ ਖਰੀਦਦੇ ਆ, ਪਹਿਲਾ ਬੰਦਾ ਆਪਾਂ ਨੂੰ ਖਰਚਾ ਨਹੀਂ, ਸਿੱਧਾ ਡਾਇਰੈਕਟ ਫਾਰਮਰ ਨਾਲ ਗੱਲ ਹੁੰਦੀ ਆਪਣੀ ਜਮਾ।
ਹੁੰਦੀ ਆ ਵੀਰੇ। ਇਹ ਦੇਖੋ ਕਿੱਡੇ ਕੱਦ ਦੇ ਵਿੱਚ ਜਰਸੀ ਦੇ ਵਿੱਚ ਹੈਗੇ, ਦੇਖੋ ਨਾੜਾ ਨੂੜਾ ਠੰਡੀ ਸੀਲ ਵੀਰੇ। ਇਹ ਇਸ ਤਰ੍ਹਾਂ ਦੀਆਂ ਬੈੜਾਂ ਆਮ ਨਹੀਂ ਮਿਲਦੀਆਂ ਹੁੰਦੀਆਂ ਵੀਰ ਜੀ। ਚਲੋ ਬੋਲਣ ਵਾਲੇ ਵਿੱਚ ਬੰਦੇ ਅੱਜ ਮੈਨੂੰ ਕਿਸੇ ਨੇ ਟਿੱਪਣੀ ਕਰਤੀ ਹੈ ਇਦਾਂ ਜੀ ਜਿਉਂ ਆ ਵੀਰ ਜੀ ਦੇਖ ਸਕਦੇ ਹੋ ਵੀ ਇਹ ਲੀਲੀਆਂ ਫੀਲੀਆਂ ਨਹੀਂ ਵੀਰੇ ਲਾਈਆਂ ਵੀਆਂ। ਚਲੋ ਬੋਲਣ ਨੂੰ ਬੋਲ ਦੇਣਾ ਉਹ ਗੱਲਾਂ ਨਹੀਂ ਹੁੰਦੀਆਂ। ਚਲੋ ਦੁਨੀਆ ਵੀਰੇ ਜੈਲਸੀ ਕਰਦੀ ਹੁੰਦੀ ਆ, ਕਿਉਂਕਿ ਜੈਲਸੀ ਉਹਨਾਂ ਦੇ ਕਰੂ ਜਿਹਦੇ ਵਿੱਚ ਕੋਈ ਗੱਲਬਾਤ ਹੋਊਗੀ।
ਜਾਇਜ਼ ਗੱਲ ਆ ਜਮਾ।
ਕਿਉਂ ਆਪਾਂ ਐਵੇਂ ਕਿਸੇ ਤੇ ਮੱਚੀ ਜਾਈ, ਉਹ ਗੱਲ ਦਾ ਕੀ ਫਾਇਦਾ ਹੁੰਦਾ ਵੀਰੇ? ਫੀਲਡ 'ਚ ਉਤਰੋ, ਜਾਓ, ਦੇਖੋ, ਫੇਰ ਪਤਾ ਲੱਗਦਾਗਾ। ਸਾਨੂੰ ਸਾਡੇ ਭਰਾ ਪਿਆਰ ਕਰਦੇ ਆ, ਅਸੀਂ ਉਹਨਾਂ ਦੀਆਂ ਉਮੀਦਾਂ ਤੇ ਵੀਰੇ ਇਸੇ ਤਰ੍ਹਾਂ ਹੀ ਖਰੇ ਉਤਰਦੇ ਜਾਣਾਗਾ। ਉਹਨਾਂ ਵੀਰਾਂ ਦਾ ਧੰਨਵਾਦ, thank you ਆ। ਬਾਕੀ ਇੱਧਰ ਨੂੰ ਦਿਖਾ ਦਿਓ ਵੀਰ ਜੀ ਢਿੱਲੋਂ ਵੀਰ, ਕਿਉਂ ਕੱਲੀ ਕੱਲੀ ਗਾਂ ਬਾਰੇ ਤਾਂ ਆਪਾਂ ਇਨਫੋਰਮੇਸ਼ਨ ਵੀਰੇ ਦੇ ਨਹੀਂ ਸਕਦੇ, ਕਿਉਂਕਿ ਜ਼ਿਆਦਾ ਵੱਡਾ ਹੈਗੀਆਂ ਗਾਈਆਂ। ਅੱਜ ਕੱਲੀ ਕੱਲੀ ਗਾਂ ਤੇ ਆਪਾਂ ਵੀਡੀਓ ਮਰਵਾਉਣ ਲੱਗੇ ਵੀਰੇ ਦੋ ਦਿਨ ਲੱਗ ਜਾਣਗੇ। ਆਹ ਦੇਖ ਸਕਦੇ ਹੋ ਵੀਰੇ, ਇਹ ਵੀ ਬੱਚਾ ਚਾਰ ਦੰਦ ਆ ਜੀ।
ਚਾਰ ਦੰਦ,
ਹਾਂਜੀ, ਆਹ ਬੱਚਾ ਵੀਰੇ ਦੋ ਦੰਦ ਆ। ਦੇਖੋ ਵੱਡੇ ਕੱਦ ਬੇਲ ਦੇ ਵਿੱਚ, ਦੇਖੋ ਬਿਲਕੁਲ ਬਰੀਡ ਦੇ ਵਿੱਚ, ਦੇਖੋ ਥਣ ਥਣ ਸਾਰੇ ਹੀ ਗੁੱਲੇ ਵਾਲਾ। ਜਿਹੜੇ ਮੇਰੇ ਘਰੋਂ ਵੀਰ ਆ ਗਏ, ਜਾਣੀ ਕੁਛ ਕੁ ਬੰਦੇ ਬਾਈ ਜੀ ਗਲਤਫਹਿਮੀ ਦਾ ਸ਼ਿਕਾਰ ਕਰਦੇ ਆ, ਗਊ ਨਹੀਂ ਮਿਲਦੀ, ਐ ਨਹੀਂ ਮਿਲਦੀ। ਬਾਈ ਜੀ ਗਲਤਫਹਿਮੀ ਦਾ ਕਦੇ ਕਿਸੇ ਦੇ ਜਾਲ 'ਚ ਨਹੀਂ ਫਸਣਾ। ਵਾਧੂ ਗਊਆਂ, ਜਿੰਨੀਆਂ ਮਰਜ਼ੀ ਗਊਆਂ ਬਾਈ ਜੀ, ਗੱਡੀ ਚੱਕੋ ਸਿੱਧਾ ਛੀਨੀਵਾਲ ਕਲਾਂ ਡੈਰੀ ਫਾਰਮ ਤੇ ਆਓ, ਪਰ ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਓ ਵੀਰੇ, ਤੁਹਾਨੂੰ ਗਊ ਵੀ ਮਿਲੂਗੀ। ਗਊ ਦੇ ਨਾਲ ਨਾਲ ਵੀਰ ਜੀ ਤੁਹਾਡਾ ਵੀਹ ਹਜ਼ਾਰ ਦਾ ਫਾਇਦਾ ਵੀ ਹੋਣ ਜਾ ਰਿਹਾਗਾ। ਦਸ ਤਰੀਕ ਨੂੰ ਆ ਜਾਓ ਛੀਨੀਵਾਲ ਕਲਾਂ ਡੈਰੀ ਫਾਰਮ ਤੇ। ਆ ਦੇਖ ਸਕਦੇ ਹੋ ਵੀਰੇ, ਇਹ ਬੱਚਾ ਵੀਰੇ ਛੇ ਦੰਦ ਹੈਗਾ। ਆਹ ਦੇਖ ਸਕਦੇ ਹੋ ਵੀਰੇ ਡਲਿਆ, ਇਹ ਐ ਨਾ ਸੋਚਿਓ ਉਹਦਾ ਥਾਂ ਨਹੀਂ ਵੀਰ ਜੀ ਲਾਉਣ ਨੂੰ। ਦੇਖੋ ਡਲੇ ਵਰਗੀਆਂ ਬੈੜਾਂ, ਇਹ ਨੀਲੀ ਫੀਲੀ ਨਹੀਂ ਹੈਗੀ ਵੀਰੇ।
ਕੱਦ ਕਾਠ ਪਲੀਆਂ ਪਲੀਆਂ ਸਾਫ ਸੁਥਰੀਆਂ ਜਮਾ,
ਹਾਂ, ਪਰ ਸਾਡੇ ਫਾਰਮ ਤੇ ਵੀਰੇ ਸੌਦੇ ਸਾਰੇ ਸੱਠ ਹਜ਼ਾਰ ਤੋਂ ਰੇਟ ਚੱਲ ਪੂਗਾ, ਉੱਪਰ ਨੂੰ ਜਾਂਦਾ ਜਾਂਦਾ ਲੱਖ ਤੱਕਰ ਜਾਊਗਾ ਵੀਰੇ। ਤੇ ਕੁਝ ਕੁ ਸੌਦੇ ਸੱਤ ਅੱਠ ਸੌਦੇ ਲੱਖ ਤੋਂ ਬਾਹਰ ਵੀ ਆ, ਇੱਥੇ ਕੋਈ ਦੋ ਦੋ ਵਾਲਾ ਭਾਅ ਤਾਂ ਕੋਈ ਨਹੀਂ ਹੈਗਾ, ਨਾ ਕੋਈ ਇੱਕ ਅੱਸੀ ਵਾਲਾ ਭਾਅ, ਨਾ ਕੋਈ ਇੱਕ ਸੱਤਰ ਵਾਲਾ ਭਾਅ ਹੈਗਾ ਵੀਰੇ।
ਡੇਢ ਤੋਂ ਅੰਦਰ ਹੀ ਆ।
ਡੇਢ ਦੇ ਵਿੱਚ ਵੀ ਕੋਈ ਤਿੰਨ ਚਾਰ ਕੁ ਸੌਦੇ ਆ, ਬਾਕੀ ਵੀਰੇ ਥੱਲੇ ਹੀ ਆ ਗਏ। ਤਾਂ ਤਾਂ ਹੀ ਕਹਿੰਦਾ ਵੀ ਭਾਅ ਦੇਖ ਕੇ ਆਇਓ, ਕਿਉਂਕਿ ਕੁਝ ਕੁ ਬੈਠਣ ਦਾ ਵੀਰੇ ਅਸੀਂ ਇੱਕ ਬਾਈਆਂ ਦੇ ਬਸ ਪਿਆਰ ਦੀ ਖਾਤਰ ਲਾਉਣੇ ਆ, ਕਮਾਈ ਦੀ ਵੱਡੀ ਗੱਲ ਨਹੀਂ ਹੁੰਦੀ ਵੀ ਇੱਕ ਚੋਂ ਕਮਾਈ ਕਰ ਲਈਏ। ਹੋ ਸਕਦਾ ਸੀ ਤਿੰਨ ਮਹੀਨਿਆਂ ਕੰਪੀਟੈਂਸ ਤੇ ਵਿੱਚ ਖੇਡਣਾ ਹੋਵੇ, ਨਾ ਕਮਾਈ ਕਰਦੇ ਹੋਈਏ, ਕਿਉਂ ਕਮਾਈ ਵੀਰੇ ਸਾਰੀ ਉਮਰ ਹੀ ਕਰਨੀ ਆ। ਆਹ ਬੱਸੀ ਵੀਰੇ ਚਾਰ ਦੰਦ ਆ ਗਈ, ਪੰਦਰਾਂ ਦਿਨ ਦੀ ਕੱਚੀ ਆ। ਆਹ ਸਾਰਿਆਂ ਤੋਂ ਛੋਟਾ ਭਾਅ ਹੈਗਾ, ਵਿੱਚ ਵੀਰ ਕਹਿੰਦੇ ਛੋਟਾ ਭਾਅ ਨਹੀਂ ਲਾਉਂਦੇ। ਦੁੱਧ ਤਾਂ ਵੀਰੇ ਦੇਊਗੀ ਤੇਰਾਂ ਚੌਦਾਂ ਕਿਲੋ ਹੀ, ਮੈਂ ਪੰਦਰਾਂ ਵੀ ਨਹੀਂ ਇਹਨੂੰ ਮੰਨਦਾਗਾ, ਪਰ ਠੰਡੀ ਸੀਲਾ ਭਾਅ ਦੇ ਵਿੱਚ ਆ ਜੂਗੀ ਵੀਰਾਂ ਨੂੰ।
ਭਾਅ ਵੀ ਦੱਸ ਦੇ ਫਿਰ।
ਬਸ ਆਪਾਂ ਲਾ ਦਿਆਂਗੇ ਜਿਵੇਂ ਕਹਿ ਦੂੰ ਐਂ ਦੇ ਦੂੰ, ਚਾਹੇ ਰੇਤੇ ਦੀ ਮੁੱਠੀ ਫੜਾ ਦੇ ਚੱਕ ਕੇ ਅਗਲਾ।
ਅੱਛਾ,
ਬਸ ਇੱਕ ਬਾਈ ਨਾ ਹੀ ਕਰਾਉਣਾਗਾ। ਆਹ ਤਾਜੀ ਸੂਈ ਬੈੜਾ ਵੀਰੇ, ਚੰਗਾ ਦੁੱਧ ਆ, ਉਹਦੇ ਥੱਲੇ ਵੀ ਚੰਗਾ ਦੁੱਧ ਹੈਗਾ ਗਾ, ਬਾਕੀ ਅੰਦਰਾਂ ਜੋ ਦੱਸ ਦੇਣੇ ਆ
ਅੰਦਰ ਮਾਲ ਦੇਖੀ ਜਾਂਦੇ ਜੀ
ਵੀਰੇ। ਜਿਹੜਾ ਅੰਦਰ ਦੇਖੀ ਜਾਂਦੇ ਹੋ, ਆਹ ਬੈੜ ਬੋਲੀ ਸੀ ਵੀ ਚਾਲੀ ਤੋਂ ਬਾਹਰ ਚਵਾ ਕੇ ਦੇਊਂਗਾ, ਬਾਈ ਜੀ ਚਵਾ ਕੇ ਦੇਵਾਂਗੇ, ਬਿਲਕੁਲ ਬਾਹਰ ਚਵਾ ਕੇ ਦੇਵਾਂਗੇ ਵੀਰੇ।
ਚਾਲੀ ਕਿਲੋ।
ਸੂਪੀ ਆ ਕਰਮ ਵਾਲੀ, ਬਸ ਇਹ ਜਿਹੜੀ ਚੱਲੀ ਆ ਪੱਚੀ ਤੋਂ ਅਠਾਈ ਕਿਲੋ ਬੋਲੀ ਤੋਂ ਚੱਲੀ ਆ, ਇਹਦਾ ਵਾਕਈ ਬਾਈ ਚਾਲੀ ਤੋਂ ਪਾਰ ਚਵਾ ਕੇ ਦੇਵਾਂਗੇ ਵੀਰੇ ਇਹਦਾ, ਇਹ ਕਹਿਣ ਦੀਆਂ ਗੱਲਾਂ ਨਹੀਂ ਗੀਆਂ।
ਸਟਾਰਟ ਹੋ ਗਈ। ਬੈੱਡ ਢਾਂਚਾ ਢੂੰਚਾ ਬਹੁਤ ਵੱਡਾ,
ਢਾਂਚਾ ਵੀਰੇ ਦੱਸੂਗਾ ਜੀ। ਬਾਕੀ ਵੀਰੇ ਆਹ ਬੈੜ ਆ, ਇਹ ਵੀ ਸੂਈ ਸਵਾਈ ਆ ਗਈ ਤੇ ਦੁੱਧ ਠੀਕ ਆ, ਬਾਹਲਾ ਨਹੀਂ ਹਜੇ ਬੌਲੋਂ ਚੱਲੀ ਆ। ਆਹ ਸੂਣ ਵਾਲੀ ਆ ਬਾਈ ਜੀ, ਤੇ ਆਹ ਬੈੜ ਵੀ ਵੀਰੇ ਸੂਣ ਵਾਲੀ ਆ ਗਈ, ਦੇਖ ਸਕਦੇ ਹੋ ਵੱਡੇ ਕੱਦ। ਬਾਕੀ ਵੀਰੇ ਇਦਾਂ ਨਾ ਦੇਖਣ, ਇਹਨਾਂ ਦੀ ਬਾਡੀ ਦੇਖਣ ਗਾਈਆਂ ਦੀ। ਜਦੋਂ ਕਿਸੇ ਆਮ ਸਿੰਗਲ ਕੋਲੇ ਵੀ ਇਸ ਤਰ੍ਹਾਂ ਦੀ ਗਊ ਖੜੀ ਹੁੰਦੀ ਆ ਵੀਰੇ, ਉਹ ਵੀ ਮੁੱਲ ਮੰਗ ਕੇ ਨਾ ਮੂੰਹ ਦੂਏ ਪਾਸੇ ਨੂੰ ਕਰਨਾ ਚੌੜਾ ਹੋ ਜਾਂਦਾ, ਉਹ ਗੱਲ ਨਹੀਂ ਕਰਨ ਦੀ ਲੋੜ ਹੈਗੀ ਗੀ। ਆਹ ਦੇਖ ਸਕਦੇ ਹੋ ਵੀਰੇ, ਆਹ ਪਲੂਣ ਬੱਚਾ ਦੋ ਦੰਦ ਦੇਖੋ ਲੇਵਾ। ਬਾਕੀ ਇਹ ਨਾ ਸੋਚੇ ਥਣ ਕੱਲੀ ਕੱਲੀ ਬੈਠਦਾ ਵੀਰੇ।
ਹੱਥੀ ਚਵਾਈ ਵਾਲਾ ਥਣ।
ਹਾਂਜੀ, ਜਿਵੇਂ ਇਸ ਤਰ੍ਹਾਂ ਦਾ ਭਾਅ ਆ ਗਿਆ ਆਪਣੇ ਕੋਲ ਸੱਠ, ਪੈਂਹਠ, ਸੱਤਰ, ਪਝੱਤਰ ਦੇ ਵਿੱਚ ਭਾਅ ਆਪਾਂ ਦੇ ਦਿਆਂਗੇ। ਆਹ
ਅੱਛਾ, ਸੱਠ ਸੱਤਰ ਪਝੱਤਰ ਜਿਹੜੀ ਆਮ ਜਿਵੇਂ ਹਰ ਇੱਕ ਤਰ੍ਹਾਂ ਦੀ ਸਮਝ ਹੁੰਦੇ ਲੋਕ ਭਾਵੇਂ ਸੱਤਰ ਪਝੱਤਰ ਵਾਲੀ ਗਾਂ ਮਿਲ ਜੇ।
ਵੀਰੇ ਜਿਵੇਂ ਆਹ ਖੜੀ ਆ ਕਾਲੀ, ਲੈ ਪੈਂਹਠ ਦੀ ਦੇ ਦਿਆਂਗੇ।
ਤੇ ਆਹ ਜਿਹੜੀ ਲਾਲ ਖੜੀ ਆ
ਜਿਹੜੀ ਆ ਲਾਲ ਖੜੀ ਹੈਗੀ, ਬਸ ਇਹ ਜਿਹਾ ਭਾਅ ਲਾ ਲਓ ਇਹਦਾ ਵੀਰੇ, ਤਿੰਨਾਂ ਦੇ ਇੱਕੋ ਜਿਹੇ ਭਾਅ ਲਾ ਲਓ, ਸੱਠ ਪੈਂਹਠ ਦਾ ਭਾਅ ਦੇ ਦਿਆਂਗੇ, ਦੇ ਦਿਆਂਗੇ ਵੀਰੇ, ਬਿਲਕੁਲ ਦੇ ਦਿਆਂਗੇ।
ਸੱਠ ਪੈਂਹਠ ਵਾਲੇ ਪਾ
ਬਾਈ ਜੀ ਭਾਅ ਐਵੇਂ ਨਹੀਂ ਬੋਲਦੇ ਵੀ ਬਾਹਰ ਦੇਖ ਕੇ ਆਓ। ਪੰਦਰਾਂ ਤੋਂ ਵੀਹ ਹਜ਼ਾਰ ਦਾ ਜਿਹੜਾ ਫਾਇਦਾ ਕਹਿੰਦੇ ਵੀਰੇ ਆਪਾਂ, ਉਹ ਕਿਸੇ ਗੱਲ ਹੋਣ ਦੇ ਨਾਂ ਤੇ ਕਹਿੰਦੇ, ਸਾਡੀਆਂ ਗੱਲਾਂ ਅਜਮਾਈਆਂ ਹੋਈਆਂ ਨੇ ਵੀਰ ਜੀ। ਆਹ ਦੇਖ ਸਕਦੇ ਹੋ ਵੀਰੇ, ਆਹ ਵੀ ਬੱਚੀ ਦੇਖ ਸਕਦੇ ਹੋ ਵੀਰੇ, ਦੂਜਾ ਸੂਆ ਛੇ ਦੰਦ ਆ ਗਈ। ਤੇ ਆਹ ਤਾਜੀ ਸੂਈ ਆ ਵੀਰੇ, ਆਹ ਤਾਜੀ ਸੂਈ ਹੈਗੀ, ਆਹ ਸੂਣ ਵਾਲੀ ਆ, ਆਹ ਚੌਦਾਂ ਪੰਦਰਾਂ ਦਿਨ ਦੀ ਕੱਚੀ ਆ, ਵੱਡੇ ਕੱਦ ਬੇਲ ਦੇ ਵਿੱਚ ਆ, ਕਿਸੇ ਵੇਚਣ ਵਾਲੇ ਵੀਰ ਨੇ ਲੈਣੀ ਹੋਵੇ ਉਹ ਵੀ ਲੈ ਸਕਦਾ ਹੈਗਾ।
ਵੱਡੇ ਸਾਈਜ਼ ਦੇ ਵਿੱਚ ਆ ਗਈ ਬੈੜ।
ਹਾਂ, ਆਹ ਵੀਰੇ ਤਾਜੀ ਸੂਈ ਆ ਗਈ ਜੀ, ਠੀਕ ਆ ਜੀ। ਆਹ ਵੀਰੇ ਚੌਵੀ ਪੱਚੀ ਦਿਨ ਦੀ ਕੱਚੀ ਆ ਗਈ, ਖੀਰੀ ਬੱਸੀ ਆ ਗਈ, ਪਰ ਅਸੀਂ ਅੱਜ ਸਾਨੂੰ ਭਾਅ ਚ ਮਿਲ ਗਈ ਬਾਈ ਜੀ ਪਝੱਤਰ ਦੀ ਉਹ ਦੇ ਦਿਆਂਗੇ ਵੀਰੇ।
ਠੀਕ ਹੈ, ਪਝੱਤਰ ਹਜ਼ਾਰ ਦੀ ਖੀਰੀ ਬੱਚੀ।
ਇਹਦੀ ਬਰੀਡ ਸਾਰੀ ਤੁਹਾਨੂੰ ਦੱਸ ਕੇ ਦੇਵਾਂਗੇ ਕੀ ਗੱਲਬਾਤ ਆ। ਖੀਰੀ ਆ ਪਰ ਕੱਚੀ ਆ ਵੀਹ ਦਿਨ ਦੀ, ਥਣ ਬਹੁਤ ਸੋਹਣਾ ਮੁੱਠੀ ਵਾਲਾ ਬਣਾਊਗੀ। ਉਦੋਂ ਅੱਗੇ ਆ ਆ ਗਈ ਬਾਈ ਜੀ, ਦੋ ਦੰਦ ਬੱਚਾ ਆ ਗਿਆ। ਉਦੋਂ ਅੱਗੇ ਉਹ ਚਾਰ ਦੰਦ ਬੱਸੀ ਆ ਗਈ ਵੀਰੇ। ਤੇ ਬਾਰਾਂ ਬੈੜਾਂ ਹੋਰ ਆਪਣੀਆਂ, ਸੌਰੀ ਤੇਰਾਂ ਬੈੜਾਂ ਹੋਰ ਬਾਕੀ ਨੇ ਲਾਉਣ ਵਾਲੀਆਂ, ਅੱਠ ਮਗਰ ਖੜੀਆਂ, ਪੰਜ ਆਉਣ ਵਾਲੀਆਂ, ਬਾਹਠ ਨਗ ਹੋਣਗੇ। ਕੱਲ ਨੂੰ ਕੋਈ ਨਾ ਆਓ, ਦਸ ਤਰੀਕ ਨੂੰ ਆ ਜਾਓ ਵੀਰੇ। ਇੱਕ ਗਊ ਖਰੀਦਣ ਆਇਓ, ਤੁਹਾਡਾ ਬਾਹਰ ਮਾਰਕੀਟ 'ਚ ਰੇਟ ਦੇਖਿਆ ਵਾ, ਪੰਜ ਮਿੰਟ ਦੇ ਵਿੱਚ ਵੀਰੇ ਗਊ ਲੈ ਲਓਗੇ ਤੇ ਮਾਰਕੀਟ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਵੀ ਹੋਊਗਾ। ਐਂਡ ਤੇ ਗੱਲ ਇੱਕ ਲਾਜ਼ਮੀ ਕਹਿੰਦਾ, ਕਿਤੋਂ ਵੀ ਗਊ ਖਰੀਦਣੀ ਤੇ ਸਾਡੇ ਫਾਰਮ ਚੋਂ ਖਰੀਦਣੀ ਵੀਰੇ, ਸਾਹ ਵਾਲੀ ਚੀਜ਼ ਆ, ਵਪਾਰ ਦਾ ਕੰਮ ਕਰਦੇ, ਘਰ ਦੀ ਕੋਈ ਵੀ ਹੈ ਨਹੀਂਗੀ, ਆਪਦੀ ਦੇਖ ਕੇ ਨਿਰਖ ਪਰਖ ਨਾਲ ਖਰੀਦਿਓ ਵੀਰੇ, ਕਿਉਂਕਿ ਸਾਹ ਵਾਲੀ ਚੀਜ਼ ਆ, ਬਾਅਦ ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾ ਜੀ।
ਸੋ ਵੀਰੋ, ਬਾਹਠ ਗਾਵਾਂ ਇੱਕੋ ਘਰੋਂ ਹਾਜ਼ਰ ਮਿਲਣਗੀਆਂ। ਦਸ ਤਰੀਕ ਨੂੰ ਪਹੁੰਚੋ, ਹਰ ਇੱਕ ਰੇਟ ਦੀ ਸੱਠ ਹਜ਼ਾਰ ਤੋਂ ਰੇਟ ਸ਼ੁਰੂ ਹੋ ਜਾਊਗਾ ਤੇ ਐਂਡ ਤੱਕ ਜਾਂਦਾ ਜਾਂਦਾ ਡੇਢ ਕਹਿੰਦਾ ਵਾ ਸੱਠ ਤੋਂ ਲੈ ਕੇ ਲੱਖ ਵਾਲੇ ਸੌਦੇ ਜਾਂਦੇ ਆ। ਜਿੱਦਾਂ ਦੀ ਤੁਹਾਡੀ ਚੁਆਇਸ ਆ ਗਾਂ ਦੀ, ਉੱਦਾਂ ਦੀ ਗਾਂ ਖਰੀਦਦਾਰੀ ਕਰ ਸਕਦੇ ਹੋ। ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।